ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਨਾਲ ਮਾਰੂਥਲ ਵਿੱਚ ਦੀ ਲੰਘ ਰਹੇ ਸਨ। ਲੰਘਦਿਆਂ ਲੰਘਦਿਆਂ ਇੱਕ ਘੋਗੜ ਦੀ ਆਵਾਜ਼ ਸਾਰੇ ਸਿੱਖਾਂ ਤੇ ਗੁਰੂ ਸਾਹਿਬ ਨੂੰ ਸੁਣਾਈ ਦਿੱਤੀ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਫਲਾਨੇ ਰੁੱਖ ਦੀ ਖੁੱਡ ਵਿੱਚ ਇੱਕ ਘੋਗੜ ਬੈਠਾ ਹੈ, ਇਸ ਨੂੰ ਬਾਹਰ ਕੱਢ ਕੇ ਲਿਆਓ। ਜਦ ਸਿੱਖਾਂ ਨੇ ਹੁਕਮ ਦੀ ਤਲੀਮ ਕੀਤੀ ਤਾਂ ਗੁਰੂ ਸਾਹਿਬ ਨੇ ਜਲ ਦੇ ਛਿੱਟੇ ਮਾਰੇ ਅਤੇ ਘੋਗੜ ਦਾ ਉਧਾਰ ਕਰ ਦਿੱਤਾ। ਸਿੱਖਾਂ ਨੇ ਗੁਰੂ ਸਾਹਿਬ ਤੋਂ ਕਾਰਨ ਪੁੱਛਿਆ ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਭਾਈ ਸਿੱਖੋ, ਇਹ ਆਪਣੇ ਪਿਛਲੇ ਜਨਮ ਦਾ ਲੇਖਾ ਪੂਰਾ ਕਰ ਰਿਹਾ ਸੀ। ਅਤੇ ਇਸ ਸਿੱਖਾਂ ਨੇ ਖੁੱਲ੍ਹ ਕੇ ਵਿਸਤਾਰ ਨਾਲ ਚਾਨਣਾ ਪਾਉਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਦੱਸਣਾ ਸ਼ੁਰੂ ਕੀਤਾ, ਇਹ ਘੋਗੜ ਪਿਛਲੇ ਜਨਮ ਵਿੱਚ ਰਾਜਾ ਸੀ। ਰਾਜਾ ਵੀ ਬਹੁਤ ਧਰਮੀ, ਇਸ ਦਾ ਧਰਮ ਰਾਜ ਸੀ। ਹਰ ਵੇਲੇ ਸਤਸੰਗ ਮੰਡਲੀਆਂ ਇਸ ਦੇ ਦਰਬਾਰ ਵਿੱਚ ਆਉਂਦੀਆਂ ਰਹਿੰਦੀਆਂ ਸਨ। ਇੱਕ ਦਿਨ ਇੱਕ ਸੰਤ ਮੰਡਲੀ ਨੇ ਕਿਸੇ ਗਰੀਬ ਸਿੱਖ ਦੇ ਘਰ ਆਉਣਾ ਸੀ ਕਥਾ ਕੀਰਤਨ ਕਰਨ ਲਈ। ਉਸ ਗਰੀਬ ਸਿੱਖ ਦੀ ਬੇਟੀ ਬਹੁਤ ਸੁੰਦਰ ਸੀ। ਜਦ ਇਹ ਉਸ ਸਿੱਖ ਦੇ ਘਰ ਸਤਸੰਗ ਲਈ ਗਿਆ ਤਾਂ ਇਸ ਦਾ ਮਨ ਉਸ ਦੀ ਬੇਟੀ ਤੇ ਮੋਹਿਤ ਹੋ ਗਿਆ। ਸਾਰਾ ਸਮਾਂ ਇਹ ਹਰ ਵਾਰ ਉਸ ਦੀ ਬੇਟੀ ਵੱਲ ਤੱਕਦਾ ਰਿਹਾ। ਸਤਸੰਗ ਵਿੱਚ ਕੀ ਕਥਾ ਹੋ ਰਹੀ ਹੈ, ਇਸ ਨੂੰ ਕੁਝ ਪਤਾ ਨਾ ਲੱਗਾ। ਇਹ ਉਸ ਲੜਕੀ ਵੱਲ ਹੀ ਦੇਖਦਾ ਰਿਹਾ ਤੇ ਮਨ ਵਿੱਚ ਮੈਲੇ ਵਿਚਾਰ ਘੜਦਾ ਰਿਹਾ। ਜਦ ਸਤਸੰਗ ਸਮਾਪਤ ਹੋਈ ਤਾਂ ਇਸ ਨੇ ਦਰਬਾਰ ਵਿੱਚ ਜਾ ਕੇ ਸਿਪਾਹੀਆਂ ਹੱਥ ਸਿੱਖ ਘਰ ਸੁਨੇਹਾ ਘੱਲਿਆ ਕਿ ਆਪਣੀ ਬੇਟੀ ਦੀ ਸ਼ਾਦੀ ਮੇਰੇ ਨਾਲ ਕਰ ਦੇਵੇ। ਪਰ ਸਿੱਖ ਲਈ ਇਹ ਕਰਮ ਕਰਨਾ ਬਹੁਤ ਔਖਾ ਸੀ, ਹੈ ਵੀ ਦੇਸ਼ ਦਾ ਰਾਜਾ ਸੀ। ਰਾਜੇ ਨੂੰ ਨਾ ਮਤਲਬ ਸਭ ਕੁਝ ਤਬਾਹ ਚਿੰਤਾ ਵਿੱਚ ਪੈ ਗਿਆ ਕਿ ਹੁਣ ਕੀ ਕੀਤਾ ਜਾਵੇ। ਅੰਤ ਨੂੰ ਲੜਕੀ ਨੇ ਕਿਹਾ, ਪਿਤਾ ਜੀ, ਤੁਸੀਂ ਕੋਈ ਚਿੰਤਾ ਨਾ ਕਰੋ, ਮੈਂ ਤੁਹਾਡੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੰਦੀ, ਆਪਣੇ ਧਰਮ ਵਿੱਚ ਪੂਰੀ ਰਹਾਂਗੀ। ਇਹ ਕਹਿ ਕੇ ਲੜਕੀ ਸਿਪਾਹੀਆਂ ਦੇ ਨਾਲ ਤੁਰ ਪਈ। ਜਦ ਰਾਜੇ ਕੋਲ ਪਹੁੰਚੀ ਤਾਂ ਰਾਜਾ ਬਹੁਤ ਖੁਸ਼ ਹੋਇਆ ਲੜਕੀ ਨੂੰ ਦੇਖ ਕੇ। ਲੜਕੀ ਨੇ ਪਹਿਲਾਂ ਰਾਜੇ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਦੇਖ, ਤੂੰ ਤਨ ਕਰਕੇ ਆਪਣਾ ਜੀਵਨ ਖਰਾਬ ਨਾ ਕਰ, ਆਪਣੇ ਮਨ ਦੀ ਵਾਸਨਾ ਤੇ ਕਾਬੂ ਪਾ, ਇਹ ਥੋੜ੍ਹਾ ਚਿਰ ਹੀ ਜ਼ੋਰ ਪਾਵੇਗੀ, ਫਿਰ ਸ਼ਾਂਤ ਹੋ ਜਾਵੇਗੀ। ਅਸਲ ਵਿੱਚ ਜਿਸ ਸਰੀਰ ਦੀ ਭੁੱਖ ਨੂੰ ਤੂੰ ਦੂਜੇ ਸਰੀਰ ਨਾਲ ਪੂਰਾ ਕਰਨਾ ਚਾਹੁੰਦਾ ਹੈ, ਇਹ ਸਰੀਰ ਵਿਸ਼ਟਾ ਤੇ ਰਹਿਤ ਨਾਲ ਭਰਿਆ ਹੋਇਆ ਹੈ। ਇਸ ਦੇ ਅੰਦਰ ਗੰਦਗੀ ਹੀ ਗੰਦਗੀ ਹੈ, ਚੰਗਾ ਕੁਝ ਵੀ ਨਹੀਂ। ਬਸ ਇਹ ਚੰਮ ਨਾਲ ਲਪੇਟਿਆ ਹੋਇਆ ਗੰਦ ਹੈ ਜਿਸ ਉੱਪਰ ਤੂੰ ਮੋਹਿਤ ਹੋ ਰਿਹਾ ਹੈ। ਇਸ ਲਈ ਹੋਸ਼ ਕਰ, ਆਪਣੇ ਧਰਮ ਤੋਂ ਨਾ ਡਿੱਗ, ਦੇਖੀ ਕਿਧਰੇ ਮਨੁੱਖ ਜਨਮਾਂ ਵਿੱਚ ਐਵੇਂ ਨਾ ਗਵਾਚ ਜਾਵੇਂ। ਪਰ ਰਾਜੇ ਦੇ ਸਿਰ ਤੇ ਕਾਮ ਦਾ ਭੂਤ ਚੜ੍ਹਿਆ ਹੋਇਆ ਸੀ। ਕੋਈ ਵੀ ਦਲੀਲਾਂ, ਕਥਾ ਕਹਾਣੀਆਂ ਉਸ ਨੂੰ ਚੰਗੀਆਂ ਨਹੀਂ ਸੀ ਲੱਗ ਰਹੀਆਂ। ਜੇ ਮਨ ਮੰਗਦਾ ਸੀ ਤਾਂ ਸਿਰਫ ਪਰਾਇਆ ਧਨ ਜਦ ਰਾਜੇ ਨੇ ਧੱਕਾ ਕਰਨਾ ਸ਼ੁਰੂ ਕੀਤਾ ਤਾਂ ਕੋਈ ਬਾਂਹ ਨਾ ਚੱਲਦੀ ਵੇਖ ਕੇ ਉਸ ਲੜਕੀ ਨੇ ਜੋਸ਼ ਵਿੱਚ ਆ ਕੇ ਕਿਹਾ, ਰਾਜਨ, ਤੂੰ ਰਾਜਾ ਹੋ ਕੇ ਬਹੁਤ ਨੀਚ ਕਰਮ ਕੀਤਾ ਹੈ। ਇੱਕ ਗੰਦੇ ਸਰੀਰ ਤੇ ਮੋਹਿਤ ਹੋਇਆ ਹੈ, ਜਿਹੜਾ ਕਿ ਬਿਸ਼ਟਾ ਤੇ ਰਹਿਤ ਨਾਲ ਭਰਿਆ ਹੋਇਆ ਹੈ। ਤੇਰੀ ਇਹ ਗੰਦ ਖਾਣ ਦੀ ਇੱਛਾ ਜ਼ਰੂਰ ਪੂਰੀ ਹੋਵੇਗੀ। ਇਹ ਕਹਿ ਲੜਕੀ ਨੇ ਜ਼ਹਿਰ ਖਾ ਲਈ, ਉੱਥੇ ਹੀ ਸਰੀਰ ਸ਼ਾਂਤ ਕਰ ਲਿਆ। ਇਸ ਘਟਨਾ ਤੋਂ ਬਾਅਦ ਰਾਜੇ ਦੇ ਸਿਰ ਚੜ੍ਹਿਆ ਕਾਮ ਝੱਟ ਦੇਣੇ ਉਤਰ ਗਿਆ ਤੇ ਆਪਣੀ ਕੀਤੀ ਗਲਤੀ ਤੇ ਲੱਗਾ ਪਛਤਾਵਾ ਕਰਨ ਤੇ ਮਾਫੀਆਂ ਮੰਗਣ। ਹੁਣ ਭਾਣਾ ਵਰਤ ਚੁੱਕਾ ਸੀ। ਉਸ ਨਾਮ ਜਪਣ ਵਾਲੀ ਰੂਹ ਦੇ ਮੂੰਹੋਂ ਨਿਕਲੇ ਬਚਨਾਂ ਕਰਕੇ ਹੀ ਰਾਜੇ ਨੂੰ ਅਗਲਾ ਜਨਮ ਘੋਗੜ ਦਾ ਮਿਲਿਆ ਸੀ। ਇਹ ਹੁਣ ਥਾਂ ਥਾਂ ਤੇ ਬਿਸ਼ਟਾ ਖਾਂਦਾ ਫਿਰਦਾ ਹੈ, ਕਿਉਂਕਿ ਇਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਰਹਿੰਦੀ ਉਮਰ ਤੱਕ ਉਸ ਗਲਤੀ ਦੀ ਭੁੱਲ ਬਖਸ਼ਾਉਂਦਾ ਰਿਹਾ ਸੀ। ਇਸ ਕਰਕੇ ਅੱਜ ਅਸੀਂ ਇਸ ਦਾ ਉਧਾਰ ਕੀਤਾ ਹੈ, ਨਹੀਂ ਪਤਾ ਨਹੀਂ ਕਿੰਨੇ ਜਨਮ ਇਸ ਦੇ ਘੋਗੜ ਦੇ ਹੀ ਲੈ ਲੈ ਕੇ ਗੰਦ ਖਾਣਾ ਸੀ। ਗੁਰਬਾਣੀ ਵਿੱਚ ਸਤਿਗੁਰ ਜੀ ਦੱਸਦੇ ਹਨ, ਗੁਰੂ ਤੋਂ ਬੇਮੁਖ ਹੋਇਆ ਬੰਦਾ ਭਾਵੇਂ ਲੱਖਾਂ ਜੂਨਾਂ ਘੁੰਮ ਆਵੇ, ਪਰ ਸਤਿਗੁਰ ਜੀ ਦੀ ਸ਼ਰਨ ਪਿਆ ਹੀ ਉਹਦੀ ਮੁਕਤੀ ਹੁੰਦੀ ਹੈ। ਗੁਰੂ ਸਾਹਿਬ ਨੂੰ ਆਉਂਦੇ ਵੇਖ ਕੇ ਘੋਗੜ ਨੇ ਫਰਿਆਦ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ ਕਿ ਸੱਚੇ ਪਾਤਸ਼ਾਹ, ਬਖਸ਼ ਲਵੋ। ਜਿਸ ਬੇਨਤੀ ਨੂੰ ਸੁਣ ਗੁਰੂ ਸਾਹਿਬ ਨੇ ਉਸ ਦੀ ਕਲਿਆਣ ਕੀਤੀ। ਅੱਜ ਵੀ ਕਈ ਨੌਜਵਾਨ ਸੰਗਤ ਵਿੱਚ ਸਿਰਫ ਕੁੜੀਆਂ ਦੇਖਣ ਹੀ ਜਾਂਦੇ ਹਨ, ਜਿਸ ਪ੍ਰਤੀ ਗੁਰੂ ਸਾਹਿਬ ਜੀ ਨੇ ਬਹੁਤ ਸਖਤ ਬਚਨ ਕੀਤੇ ਹਨ। ਸੰਗਤ ਵਿੱਚ ਆਉਣ ਵਾਲੀਆਂ ਇਸਤਰੀਆਂ ਤੇ ਜੋ ਬੁਰੀ ਨਜ਼ਰ ਰੱਖਦਾ ਹੈ, ਉਸ ਨੂੰ ਜਮਾਂ ਦੇ ਧੱਕੇ ਪੈਂਦੇ ਹਨ। ਇਸ ਲਈ ਹਮੇਸ਼ਾ ਹੀ ਸੰਗਤ ਵਿੱਚ ਤੇ ਬਾਹਰ ਵੀ ਪਰਾਏ ਧਨ ਨੂੰ ਬੁਰੀ ਨਜ਼ਰ ਨਾਲ ਨਹੀਂ ਤੱਕਣਾ ਚਾਹੀਦਾ। ਅਜਿਹਾ ਕਰਨ ਵਾਲੇ ਦਾ ਕਦੇ ਮਨ ਸ਼ਾਂਤ ਨਹੀਂ ਹੁੰਦਾ ਤੇ ਹਮੇਸ਼ਾ ਕਲਪਦਾ ਰਹਿੰਦਾ ਹੈ। ਮਨ ਦੀ ਸ਼ਾਂਤੀ ਅਤੇ ਸੁੱਖ ਉਸ ਪ੍ਰਭੂ ਦੇ ਸਿਮਰਨ ਵਿੱਚ ਹਨ, ਪੰਜੇ ਵਿਕਾਰਾਂ ਵਿੱਚ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।